ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਹੁਣ ਚੱਲੀਏ ਰੇਹ ਪਾਉਣ। ਮੌਸਮ ਸਾਫ਼ ਆ, ਮੀਂਹ ਪਿਆ ਨਹੀਂ ਰਾਤ। ਗੱਲਾਂ ਕਰਦੇ ਤੇ ਜਿਹੜੀਆਂ ਵੀ ਜੇ ਮੀਂਹ ਪੈ ਗਿਆ ਫਿਰ ਤਾਂ ਨਹੀਂ ਪੈਂਦਾ। ਹੁਣ ਜਾ ਕੇ ਰੇਹ ਪਾ ਦਈਏ ਮੈਂ ਕਿਹਾ ਉਹਦੇ ਵਿੱਚ ਵੀ, ਨਾਲੇ ਬੂਟਿਆਂ 'ਚ ਪਾਇਆ ਜੀ, ਪਪੂਲਰਾਂ ਵਿੱਚ ਵੀ ਥੋੜ੍ਹਾ ਜਿਹਾ। ਕੱਲੇ ਕੱਲੇ ਪਪੂਲਰ 'ਚ ਗੇਰੇ ਜੀ ਇੱਕ ਇੱਕ ਮੁੱਠੀ। ਲੈ ਜੀਏ ਦੋ ਤਿੰਨ ਥੈਲੇ ਸਾਜਰੇ। ਅੱਜ ਮੌਸਮ ਸਾਫ਼ ਆ, ਵਧੀਆ, ਹਜੇ ਸੂਰਜ ਵੀ ਨਹੀਂ ਚੜ੍ਹਿਆ ਇੰਨਾ, ਫਿਰ ਤਾਂ ਧੁੱਪਾਂ ਚੜ੍ਹ ਜਾਣੀ ਬਹੁਤ। ਮੌਸਮ ਹਲੇ ਵਧੀਆ ਠੰਡਾ ਜਿਹਾ। ਮੈਂ ਠੰਡੇ ਠੰਡੇ ਪਾਇਆ ਆਈਏ, ਨਾਲੇ ਪਾ ਦਈਏ ਸਲਫਰ ਗੈਲ, ਦੋਨੇ ਚੀਜ਼ਾਂ ਰਲਾ ਕੇ ਸੁੱਟ ਦਈਏ। ਹੁਣ ਤਾਂ ਪਾਣੀ ਹਟ ਗਿਆ। ਬਾਕੀ ਪਪੂਲਰਾਂ ਵਿੱਚ ਵੀ ਥੋੜ੍ਹਾ ਜਿਹਾ ਸਲਫਰ ਪਾ ਦਈਏ, ਥੋੜ੍ਹਾ ਜਿਹਾ ਰੇਹ ਪਾ ਦਈਏ, ਯੂਰੀਆ। ਦੇਖਦੇ ਜੇ ਡਾਇਆ ਹੋਇਆ, ਡਾਇਆ ਵੀ ਪਾ ਦਿੰਦੇ ਆ ਇੱਕ ਥੈਲਾ ਤਕਰੀਬਨ ਸਾਰੇ ਬੂਟਿਆਂ ਵਿੱਚ। ਬਾਕੀ ਸਾਫ਼ ਪਾਉਣ ਦੀ ਸਲਾਹ ਇੱਕ ਫੰਗੀਸਾਈਡ ਬੂਟਿਆਂ ਵਿੱਚ, ਮੈਂ ਕਿਹਾ ਵੀ ਪਾ ਦਈਏ, ਥੋੜ੍ਹਾ ਜਿਹਾ ਫਰਕ ਰਹਿੰਦਾ। ਇਹ ਚੀਜ਼ਾਂ ਬੂਟਿਆਂ 'ਚ ਪਾ ਦਈਏ। ਚਲੋ ਚੱਲਦੇ ਆ ਜੀ ਰੇਹ ਪਾਉਣ, ਫਿਰ ਚੱਲੀਏ। ਅਜੇ ਬੰਦਾ ਨਹੀਂ ਸਾਡਾ ਅੰਦਰ ਤੇ ਨਿਕਲ ਰਿਹਾ, ਉਹਨੂੰ ਉਡੀਕਦਾ ਵੀ ਆ ਜਾ ਹੁਣ ਚੱਲੀਏ ਫਿਰ। ਲਓ ਜੀ, ਹੁਣ ਤਾਂ ਪਾਣੀ ਗਿਆ ਘਟ, ਲੱਗ ਗਈ ਮਿੱਟੀ ਦਿਖਣ। ਮੈਂ ਪਾ ਦਈਏ ਰੇਹ ਹੁਣ। ਲੱਗੇ ਰਲਾਉਣ। ਬੰਦਾ ਲਿਆਂਦਾ ਰੈਡੀ ਕਰਕੇ, ਸੂਰਜ ਚੜ੍ਹਿਆ ਹੋਇਆ ਥੋੜ੍ਹਾ ਜਿਹਾ ਉੱਧਰ। ਹਾਂ, ਦਾਤੀ। ਮੈਂ ਨਾਲੇ ਪਪੂਲਰਾਂ 'ਚ ਪਾਇਆ ਹੀ ਹੈ, ਨਾਲੇ ਇੱਧਰ ਨਿਬੇੜ ਦਈਏ। ਮੋਦੀ ਸਾਹਿਬ ਦੀ ਫੋਟੋ ਆ, ਦੇਖ ਲੈ ਉੱਪਰ ਯੂਰੀਏ ਪਰ, ਥੈਲੇ ਪਰ, ਪ੍ਰਧਾਨ ਮੰਤਰੀ ਦੀ। ਮੈਂ ਕਿਹਾ ਹੁਣ ਮੈਨੂੰ ਰਲਾ ਕੇ ਤੂੰ ਫੜਾਈ ਜਾਈਂ, ਹਮ ਵਰਦੀ ਚੇਂਜ ਕਰ ਲੈ। ਚੱਲ ਫਿਰ ਇੱਥੇ ਰੱਖ ਲੈਣਾ ਹੁਣ ਤਾਗਿਆਂ ਨੂੰ, ਲੋੜ ਪੈਂਦੀ ਰਹਿੰਦੀ ਹੈ ਜੇ ਕੋਈ ਥੈਲਾ ਥੂਲਾ ਖੁੱਲ੍ਹ ਜੇ ਕਰਦਾ ਕਦੇ ਝੋਲੀ। ਉਹ ਹਰਸ਼ ਥੱਲੇ ਹੀ ਕਰਦਾ ਟਰੈਕਟਰ ਹੈ। ਚੱਲ।
ਕੱਖਾਂ ਨੂੰ।
ਕੱਖਾਂ ਨੂੰ ਚੱਲਿਆ ਉਹ। ਆਪਾਂ ਤਾਂ ਚੱਲ ਕੱਲ੍ਹ ਵੱਢ ਲਿਆ ਇੱਥੇ। ਸੈੱਟ ਚੱਲ ਦੇਖ, ਪੱਥਰ ਬਣਿਆ ਵਾ ਕਿ ਨਹੀਂ ਇਹ। 15-20 ਦਿਨ ਚ ਦੇਖ ਲੈ ਸੈੱਟ ਹੋ ਜਾਂਦਾ ਯੂਰੀਆ। ਆ ਪੱਲੀ ਤਾਂ ਤੂੰ ਪਾਟੀ ਵੀ ਲਿਆਇਆ।
ਫਿਰ ਦੇਖੀ।
ਹੈਂ?
ਕਹਿੰਦਾ ਵੀ ਜਾ ਕੇ ਦੇਖੀ।
ਦੇਖੀ ਨਹੀਂ? ਚੱਲ ਖੋਲ੍ਹ ਥੈਲਾ, ਇਹ ਬਾਅਦ ਚ ਖੋਲ੍ਹ ਲਈਂ ਸਮਾਨ।
ਮੈਂ ਕਿਹਾ ਪਹਿਲਾਂ ਇਹਦੇ ਨੀਚੇ ਵਿਛਾ ਦਿੰਦਾ ਫਿਰ।
ਕੋਈ ਨਹੀਂ, ਥੱਲੇ ਪੱਕਾ ਹੀ ਆ। ਥੈਲਾ ਖੋਲ੍ਹ ਲਾ, ਸਿੱਟ ਲੈ ਇਹਨੂੰ।
ਹਾਂਜੀ, ਕਰਤੀਆਂ ਸ਼ੁਰੂ ਕਰਨੀਆਂ। ਕਿੰਨੀਆਂ ਝੋਲੀਆਂ ਬਣਾਉਣੀਆਂ ਉਰੇ ਜੀ?
ਬਣੇ ਜਾਣੀਆਂ ਛੇ ਝੋਲੀਆਂ।
ਦੋਹੇ ਪਾਸੇ ਮਿਲਾ ਕੇ?
ਨਾਰਮਲ ਜੀਆਂ।
ਠੀਕ ਹੈ, ਹੁਣ ਦੇਖਦੇ ਤੁਹਾਡੀ ਸਪੀਡ। ਹਾਂਜੀ।
ਤੂੰ ਵੀ ਚੱਲ ਗੈਲ ਕੱਦੂ ਚ ਵੜ ਕੇ ਦੇਖ ਸਪੀਡ।
ਕੱਦੂ ਚ ਪਾਉਣਾ ਔਖਾ ਏ।
ਹੈਂ?
ਕੱਦੂ ਚ ਪਾਉਣਾ ਔਖਾ।
ਬੂਟਿਆਂ ਚ ਤੂੰ ਪਾ ਦੀਂ ਉੱਪਰ।
ਬੂਟਿਆਂ ਚ ਪਵਾ ਦਾਂਗਾ।
ਹੈਂ?
ਬੂਟਿਆਂ ਚ ਪਵਾ ਦਾਂਗਾ। ਬੂਟਿਆਂ ਚ ਸਾਰਿਆਂ ਚ ਪਾਉਣਾ ਜੀ।
ਜਿਹੜਾ ਇੰਨੇ ਚ ਰੰਗ ਬਦਲ ਗਿਆ।
ਹਾਂ, ਫਿਰ ਉਹੀ ਹੈ, ਮਾੜੀ ਜੀ ਨੇ ਬਦਲਾਤਾ, ਦੇਖ ਲਓ ਜੀ, ਨਾਲੇ ਬਹੁਤੀ ਹੈ ਵੀ ਨਹੀਂ ਤੀ। ਹਾਂਜੀ।
ਹਾਂ, ਮਾੜੀ ਜੀ ਪਟਾਸ ਪਾਈ ਸੀ।
ਚਲੋ, ਲੱਗੀਏ। ਚਲੋ ਜੀ।
ਲੱਗਣ ਚ ਭਲਾਈ ਆ ਹੁਣ।
ਆ ਗਏ ਮੋਟਰ ਤੇ ਜੀ। ਆਲੇ ਧਾਨਾਂ ਚ ਰੇਹ ਪਾਉਣ। ਠੀਕ ਆ।
ਧਾਨਾਂ ਚ ਨਾਲੇ ਪਪੂਲਰਾਂ ਚ ਪਾ ਦਈਏ।
ਨਾਲੇ ਪਪੂਲਰਾਂ ਚ ਪਾ ਦਈਏ।
ਨੋਟ ਚੰਗੇ ਲੱਗਦੇ ਆ ਜਦ ਆਉਂਦੇ ਆ।
ਆਹੋ।
ਬਾਬਾ ਜੀ ਤਾਂ ਅੰਬੀਆਂ ਦੇਖਣ ਆਏ। ਮਿਲੀ ਕੋਈ ਬਾਬਾ ਜੀ ਅੰਬੀ?
ਨਹੀਂ, ਅਜੇ ਮੈਂ ਤੇ ਨਹੀਂ, ਉਹ ਦੇਖਦਾ।
ਪਹਿਲੇ ਤਾਂ ਪਿਆ ਬਾਪੂ ਆ ਕੇ ਫੋਨ ਚਲਾਉਂਦਾ ਦੇਖ।
ਹੁਣ ਨਹੀਂ ਉਰੇ ਚੱਲਦਾ ਹੈਗਾ।
ਉਰੇ ਨਹੀਂ ਚੱਲਦਾ।
ਤੇ ਲੈ ਕੇ ਕਾਹਤੇ ਆਏ ਜੇ ਚੱਲਦਾ?
ਵਾਹਿਗੁਰੂ ਵਾਹਿਗੁਰੂ ਕਰਦੇ ਚੱਲ, ਉਹ ਤੇ ਉੱਥੇ ਬੰਦ ਹੋ ਜਾਂਦਾ, ਗਾਹਾਂ ਆ ਜਾਂਦਾ। ਚੱਲ।
ਇਹਦੀ ਹੋਣੀ ਹੈ ਗਿਰੀ ਵੀ ਕੋਈ ਆਪਣੇ ਵਾਲੇ ਦੀ?
ਕਿਹੜਾ ਜੀ?
ਇਹਦੀ?
ਨਹੀਂ, ਕੋਈ ਨਹੀਂ ਜੀ, ਇਹ ਇੱਥੇ ਜਨਤਾ ਥੋੜ੍ਹੀ ਬੈਠੀ ਹੈ।
ਇਹ ਵੀ ਆ ਬਾਈ।
ਹੈਂ?
ਅੱਠ ਜਣੇ ਆ।
ਅੱਠ ਜਣੇ ਜੀ, ਅੱਠ ਅੱਠ।
ਹਰੇਕ ਜੇ ਅੱਠ ਅੱਠ ਲੱਗ ਗਿਆ, ਚੌਪਨ 64 ਅੰਬੀਆਂ ਹੋ ਗਈਆਂ।
ਹਾਂ, ਇਹਨਾਂ ਨੇ ਸਾਰੇ ਹੀ ਆਪਾਂ ਹੀ ਕਰੂੰਗੇ।
ਹਾਂਜੀ।
ਅੱਜ ਹੀ ਪੈਲ ਪਾਉਣੀ ਤੋੜ ਕੇ ਲੈ ਜਾਣੀ।
ਕਿੰਨੀ ਕੁ ਤੋੜਨੀ?
ਝੋਲਾ ਬੜਾ ਭਰ ਲੈਣਾ ਇੱਕ।
ਠੀਕ ਆ।
ਆਪਣੇ ਜੋਗਾ ਕਰ ਲੈਣਾ ਆਪਾਂ ਨੇ।
ਠੀਕ ਹੈ ਜੀ।
ਦੇਖਣ ਦੀ ਲੋੜ ਹੀ ਨਹੀਂ ਫਿਰ, ਹੈਂ?
ਠੀਕ ਹੈ ਜੀ।
ਇੱਕੋ ਕਕੜੀ ਜੀ ਲਿਆਉਂਗੇ ਜੇ ਇਹਨਾਂ ਕਕੜੀ।
ਹੈਂ? ਉਹ ਉਧਰਲੀ? ਠੀਕ ਹੈ। ਜੇ ਤਾਏ ਜੀ ਨੇ ਵੀਡੀਓ ਦੇਖ ਲਈ, ਆਪਾਂ ਨੂੰ ਢਾਹ ਲੈਣਾ।
ਨਾ, ਨਾ।
ਕਿ ਸਾਡੇ ਅੰਬ ਤੋਂ ਅੰਬੀਆਂ ਤੋੜਦੇ ਆ।
ਇਹ ਵੀ ਆਪਣੇ ਹੀ।
ਹਾਂ।
ਇਹਨੂੰ ਤਾਂ ਹੈ ਹੀ ਨਹੀਂ।
ਇਹਨੂੰ ਨਹੀਂ ਵਿਚਾਰੀ ਨੂੰ ਇਸ ਵਾਰੀ।
ਉਹ ਦੇਖ ਲੱਗੀ ਵਿੱਚ।
ਉਹ ਆ ਇੱਕ, ਇੱਕ ਲੱਗੀ ਵੀ ਉਹ। ਪਰ ਇਹਨੂੰ ਪਿਛਲੇ ਸਾਲ ਲੱਗ ਗਈ ਸੀ ਬਹੁਤ।
ਲੱਗੀ ਹੋਈ ਆ, ਦੋ ਆ।
ਇਹਨੂੰ ਪਿਛਲੇ ਸਾਲ ਲੱਗ ਗਈ ਸੀ ਬਹੁਤ।
ਪਿਛਲੇ ਸਾਲ ਬਹੁਤ ਸੀ ਇਹਨੂੰ।
ਉਹੀ ਆ, ਪਿਛਲੇ ਸਾਲ ਇਹਦੇ ਨਾਲੇ ਸਾਰ ਗਿਆ ਸਾਰਿਆਂ ਦਾ।
ਜੁਦਾ ਹੋ ਗਿਆ ਵਿਚਾਰਾ ਇਹ।
ਇਹ ਉਹਨੂੰ ਬਹੁਤ ਹੈ ਸੁਣਦੀ। ਪਰ ਇਹ ਉਰੇ ਅੰਬੀਆਂ ਨਹੀਂ ਨਾ, ਇਹ ਨਹੀਂ ਛੱਡਦੇ।
ਚੱਲ ਕਿਤੇ ਜਿਹਦੇ ਕਰਮਾਂ ਦੀ ਉਹੀ ਖਾਊਗਾ।
ਇਹਨਾਂ ਦੇ ਕਰਮਾਂ ਦੀਆਂ ਇਹ। ਹਾਂ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਤਾਏ ਜੀ ਨੇ ਬਾਸਮਤੀ ਲਾਤੀ ਹੈ ਉਰੇ।
ਹਾਂ, ਇਹਨੂੰ ਪੁੱਛਿਆ ਤਾਂ ਸਵੇਰੇ ਅੰਬੀਆਂ ਕੌਣ ਚੱਕ ਕੇ ਲੈ ਜਾਂਦਾ, ਕਹਿੰਦਾ ਕੁਲਦੀਪ ਸਰਦਾਰ ਆਉਂਦਾ ਹੁੰਦਾ ਸੀ ਜੀ।
<laughs> ਕੁਲਦੀਪ ਤਾਇਆ ਜੀ।
ਕੁਲਦੀਪ। ਆਉਂਦਾ ਹੁੰਦਾ ਕਹਿੰਦਾ।
ਸੱਜ ਰਹੇ ਹੋ? ਚਲੋ ਕੋਈ ਨਹੀਂ।
ਹਾਂ। ਲੈ ਰੇ ਪਾਉਣ।
ਹੈ ਜੀ, ਨਾ ਪਾ ਦੇਣਾ ਅਸੀਂ।
ਇਹਨਾਂ ਵਿੱਚ।
ਕਿਆ ਪਪੂਲਰ ਜੇ ਪਾਉਣਾ ਇਹ ਤੇ ਬਾਅਦ, ਬਾਅਦ ਚ ਰਲਾਵਾਂਗੇ, ਹਲੇ ਕਰਨਾ। ਆ ਪਾ ਦਈਏ ਪਹਿਲਾਂ।
ਆਹੀ ਆ, ਨਹੀਂ ਆ ਤਾਂ ਬੱਤ ਆ ਜਾਣੇ ਤੇਰੇ ਤਿੰਨ ਕਿਆਰੇ ਦਾ।
ਗਿੱਲਾ ਤਾਂ ਪਿਆ ਵਾ ਵੀ, ਪਾਣੀ ਖੜਾ।
ਹੈਂ?
ਪਾਣੀ ਤਾਂ ਖੜਾ ਹਲੇ।
ਚੱਲ ਠੀਕ ਹੈ।
ਹੁਣ ਤਾਂ ਮੁੱਲ ਦੇ ਉਹ ਕੱਖ ਚੱਲਣਗੇ ਹਲੇ।
ਚੱਲ ਮੁੱਲ ਦੇ ਪਾ ਲਾ। ਕੱਖ ਵੀ ਇੱਕ ਹੋਰ ਉਧਰ ਨਾ ਕੱਖ ਲਿਓ।
ਉਧਰ ਊਂ ਉਹ ਹੋ ਜਾਂਦਾ ਰੇੜੀ ਦੀ ਵਿਚਾਰੀ ਦੇ,
ਜਾਂ ਤਾਂ ਲਿਓ ਇੱਧਰ ਮਸੂਹੇ ਕਿ ਨਹੀਂ, ਆਪਣੇ ਆਣ ਕਿ ਨਹੀਂ, ਜਿੰਨੇ ਮਰਜ਼ੀ ਲਿਓ।
ਉਹ ਪਹੀ ਕਰਕੇ ਹੋ ਜਾਂਦਾ, ਜੇ ਸੜਕ ਤੇ ਲਾ ਕੇ ਮਿਲ ਜਾਣ।
ਉਧਰ ਦਾ ਭਾਈ ਉਹ ਰਸਤਾ ਬਹੁਤ ਖਰਾਬ ਉਧਰ।
ਹਾਂ, ਉਹੀ ਹੈ, ਰਸਤੇ ਖਰਾਬ ਕਰਕੇ ਹੋਆ।
ਹਾਲ ਮਲਾਜੀ ਵਾਲੇ ਹੀ ਤੇ ਜ਼ਿਆਦਾ ਉਧਰ।
ਭੱਜ ਗਈ ਲਾਈਟ, ਮੈਂ ਕਿਹਾ ਲਾਈਟ ਭੱਜ ਗਈ।
ਲਾਈਟਾਂ ਤੇ ਭੱਜਣਾ ਹੀ ਆ। ਆ ਜਾਂਦੀ ਚਲੀ ਜਾਂਦੀ, ਆ ਜਾਂਦੀ ਚਲੀ ਜਾਂਦੀ ਹੈ।
ਆਹ ਨਿੰਮ ਛੋਟੀ ਰਹਿ ਗਈ ਹਲੇ।
ਆਪਣੀ ਨਿੰਮ ਬਹੁਤ ਵਧੀਆ ਹੋਈ ਹੈ।
ਆਪਣੀ ਨਿੰਮ ਬਹੁਤ ਵਧੀਆ ਗਈ। ਉਧਰ ਵੀ ਲਾਈ ਤੀ ਇੱਕੋ ਵਿਚਾਰੀ ਨੂੰ ਪਾਣੀ ਨਹੀਂ ਪਾ ਹੋਇਆ, ਉਹ ਪਰਾਂ ਲਾਈ ਤੀ ਜੀ,
ਕਿੱਥੇ? ਚਲੋ
ਫਿਰ ਚੱਲ ਪਈ।
ਆਹੋ, ਕੀ ਪਤਾ ਇਹਨਾਂ ਨੇ ਨਾ ਕਰੀ ਹੋਵੇ ਫਿਰ।
ਹਾਂ, ਇਹਨੇ ਉਹ ਕਰੀ ਹੋਣੀ ਬੰਦ ਕਰਕੇ, ਬੱਲਬ ਬੁੱਲਬ ਜਿਹਾ ਲਾਇਆ ਤਾ, ਬਾਕੀ ਪਤਾ ਨਹੀਂ ਜੀ ਇਹਦਾ।
ਹਾਂ ਹਾਂ ਹਾਂ, ਹੋਰ ਠੀਕ ਆ।
ਹੋਰ ਠੀਕ ਠਾਕ।
ਉਧਰ ਪਾਇਆ ਹੈ?
ਹਾਂਜੀ।
ਕਿਆ ਪਾਇਆ?
ਸਲਫਰ ਬਾ ਯੂਰੀਆ, ਸਲਫਰ ਤੇ ਯੂਰੀਆ ਮਿਕਸ ਕਰਕੇ ਬਸ।
ਹੈ ਬਸ ਹੁਣ ਨਹੀਂ ਮੰਗਣਾ ਉਹਨੇ ਕੁਛ ਵੀ, ਹੁਣ ਤਾਂ ਬਸ ਪਾਸੇ ਤੇ
ਆਹ ਸੁੱਕੇ ਉਹ ਵਿਚਾਰੇ ਪਏ ਉਹ
ਚੱਲ ਲੱਗ ਲੈਣ ਦੇ ਹਵਾ।
ਧਾਨ ਜਮਾ ਹੀ ਸੁੱਕੇ ਆ, ਖਾਲੀ ਉਹ।
ਆਹੋ, ਫਿਰ ਹਵਾ ਲੱਗ ਲੈਣ ਦੇ ਕਿੱਥੇ ਤਾਂ ਕਿਆ ਹੋ ਗਿਆ ਫਿਰ, ਹਵਾ ਲੱਗਣ ਦੇ ਐਂ ਥੋੜ੍ਹਾ ਜਮਾਂ ਹੀ ਜ਼ਿਆਦਾ ਥੋੜ੍ਹਾ ਪੰਜੀ ਸੱਤੀ ਦਿਨ ਤਾਂ ਹਵਾ ਲਾਉਣੀ ਚਾਹੀਦੀ ਆ।
ਮੈਂ ਕਿਹਾ ਤਾਂ ਉਹ ਦੇਖੋ ਤਾਇਆ ਜੀ ਦਾ। ਐ ਵੀ ਆ,
ਕੱਖ ਤਾਂ ਨਹੀਂ ਜੰਮਦਾ।
ਕੱਖ ਤਾਂ ਨਹੀਂ ਹੁੰਦਾ। ਸਾਰੇ ਅਜੇ ਪਾ ਦੇਣਾ ਪੱਧਰ ਤੋਂ, 4 ਸਾਲ ਦੇ ਆ ਜਾਵੇ, 3 ਦੇ ਆ ਜਾਵੇ, 2 ਦੇ ਆ ਜਾਵੇ, ਫਿਰ 1 ਦੇ ਆ ਜਾਵੇ।
ਹੁਣ ਤਾਂ ਪਾਉਣਾ ਹੀ ਆ ਤੁਸੀਂ, ਹੁਣ ਤਾਂ ਦਿਖਦੇ ਆ ਸਾਨੂੰ ਵੀ। ਹਾਂ ਉਹ ਹੈਂ, ਪਾ ਦਿਓ ਪਾ ਦਿਓ ਪਾ ਦਿਓ, ਵਧੀਆ ਪਾ ਦਿਓ।
ਹਾਂਜੀ ਹਾਂਜੀ, ਇੱਕ ਪੱਧਰ ਤੇ ਪਾ ਦੇਣਾ ਸਾਰਿਆਂ 'ਚ।
ਹੂੰ ਹੂੰ ਸਹੀ ਹੈ, ਸਹੀ ਹੈ।
ਇੱਕ ਥੈਲਾ ਯੂਰੀਏ ਦਾ, ਇੱਕ ਡਾਏ ਦਾ ਪਾ ਦੇਣਾ।
ਰਲਾ ਕੇ ਹੈਂ, ਰਲਾ ਕੇ
ਡਾਇਆ ਵੀ ਲਿਆਂਦਾ, ਡਾਇਆ ਵੀ ਲਿਆਂਦਾ ਇੱਕ ਨਾ ਪਿਆ ਥੈਲਾ ਬੰਦੇ,
ਨਾ ਰਲਾ ਕੇ।
ਦੇਖਾਂਗੇ ਉਹ ਪਾਪਾ ਦੱਸਣਗੇ ਜੀ।
ਆਹੋ, ਜਾਂ ਇੱਕ ਜਣਾ ਯੂਰੀਆ ਪਾਏ, ਇੱਕ ਜਣਾ ਡਾਇਆ ਪਾਈਏ। ਹੁਣ ਸਾਨੂੰ ਇੱਥੇ ਰਲਾਉਂਦੇ ਫਿਰ
ਬਸ ਇਹਦਾ ਤਾਂ ਵੀ ਹੁਣ ਕੰਮ ਘਟ ਹੀ ਗਿਆ, ਬਹੁਤਾ ਨਹੀਂ ਹੈਗਾ ਇੰਨਾ ਇਹਨਾਂ ਦਾ ਧਾਨ ਲਾਉਣੇ ਦਾ, ਹੈਨਾ?
ਫਿਰ ਨਾ ਉਹਦੇ ਬਾਅਦ ਕਿਹਦਾ ਬਸ ਤਾਂ ਲਾਉਣੇ ਦਾ
ਬਾ ਐਂਡ ਜੇ ਤੇ ਉਹ ਕੰਮ।
ਬਸ ਨਿਬੜਨੇ ਵਾਲਾ ਹੈ, 4-5 ਦਿਨ ਕਰ ਬਸ।
ਹਾਂ।
ਜਦ ਉਹਨਾਂ ਦੇ ਲਾਗੇ ਨੂੰ ਲਾਗੇ ਬਸ ਫਿਰ ਸਮਝੋ ਫਿਰ ਨਿਬੜ ਗਏ ਕੰਮ।
ਹੂੰ ਹੂੰ ਲਓ ਜੀ, ਹੁਣ ਪਪੂਲਰਾਂ ਦੀ ਵਾਰੀ ਆ ਗਈ। ਪਪੂਲਰਾਂ ਵੀ ਸ਼ੁਰੂ ਕਰਤਾ ਇਹ ਪਾਉਣਾ, ਰਲਾ ਲਿਆ ਯੂਰੀਆ ਤੇ ਡਾਇਆ ਬਾ ਲਾ ਕੇ। ਹਾਂਜੀ, ਮੈਂ ਕਿਹਾ ਆ ਗਈ ਹੁਣ ਪਪੂਲਰਾਂ ਦੀ ਵੀ ਵਾਰੀ, ਵਿਚਾਰੀਆਂ ਨੂੰ ਇਹਨਾਂ ਨੂੰ ਵੀ ਰੇਹ ਪਾ ਦਈਏ।
ਇਹ ਸਾਫ ਇਹ ਪਾਤਾ ਰਲਾ ਲਿਆ ਸਾਰਿਆਂ ਵਾਸਤੇ ਹੀ ਇਕੱਠਾ ਹੀ ਘਾਣਾ।
ਸਾਰਿਆਂ 'ਚ ਪਾ ਦੇਣਾ, ਉੱਧਰ ਵੀ, ਇੱਧਰ ਵੀ,
ਦੋ ਪਾਤੇ ਫੰਗੀ ਸਾਈਡ ਡਾਇਆ ਯੂਰੀਆ।
ਇੱਧਰ ਵੀ। ਹਾਂਜੀ।
ਚੱਕ ਦੇ ਸਾਈਡ, ਚੱਕ ਦੇ ਸਾਈਡ ਮਹਾ ਪਾ ਦੇ।
ਬਸ।
ਹੁਣ ਮੀਂਹ ਪੈ ਜਵੇ ਉਹਦੇ ਦਾਣੇ
ਮੀਂਹ ਤਾਂ ਆਪੇ ਰੱਬ ਨੇ ਪਾਉਣਾ, ਹੁਣ ਅਸੀਂ ਥੋੜ੍ਹਾ ਕਹਿਣਾ।
ਲੱਗ ਜੂ ਫਿਰ,
ਲੱਗੀ ਉਹ ਤਾਂ ਜਦੇ ਲੱਗ ਜਾਂਦਾ
ਧਾਨ ਵਾਲਾ ਹਟ ਜੂ ਸਾਡਾ ਹੈ।
ਹਾਂ,
ਨਾ, ਸਭ ਚੱਲ ਜਾਣਾ। ਇਹ ਵੀ
ਮੀਂਹ ਦੱਸਿਆ ਹੋਇਆ ਕੱਲ੍ਹ ਨੂੰ। ਨਾ, ਪਰਸੋਂ ਨੂੰ।
ਤਾਂ ਹੀ ਤਾਂ ਫਿਰ ਅੱਜ ਪਾਇਆ ਰੇਹ ਬਈ।
ਕੱਲ੍ਹ ਤੱਕ ਤਾਂ ਲੱਗ ਜਾਣਾ ਸਾਰਾ।
ਕੱਲ੍ਹ ਤੱਕ ਆ ਤਾਂ ਕੋਈ ਚੱਕਰ ਨਹੀਂ, ਇਹ ਤਾਂ ਕਿੱਥੇ ਜਾਣਾ।
ਇਹ ਤਾਂ ਅੱਗੇ ਵੀ ਆਪਣਾ ਹੀ ਗੰਨਾ ਹੀ ਆ, ਉਹਦੇ 'ਚ ਚਲੇ ਜਾਊ। ਹੋਰ ਤਾਂ ਹੋਰ ਤਾਂ ਕਿਹੜਾ ਜਾਣਾ, ਧਾਨਾਂ ਵਾਲਾ ਵੀ ਨਹੀਂ ਜਾਂਦਾ ਕਿਤੇ।
ਕਿੱਥੇ ਚੱਲਿਆ?
ਹੈ ਬਾਬਾ ਜੀ? ਆਹ ਬੂਟੇ ਨੂੰ ਮਾਰ ਪਈ ਆ।
ਤੂੰ ਵੀ ਸਿੱਖ ਲੈ।
ਹੈਂ?
ਤੂੰ ਵੀ ਸਿੱਖ ਲੈ ਮਾੜਾ ਜਿਹਾ।
ਆਉਂਦਾ ਜੀ।
ਹੈਂ?
ਆਉਂਦਾ। ਆਹੋ। ਪਾ ਦਿਆਂਗੇ, ਹੋਰ ਦੱਸ। ਮੈਂ ਤਾਂ ਉਹਦੀ ਗੱਲ ਕਰਦਾ ਆ, ਉਹ ਬੂਟਿਆਂ ਦੀ।
ਹਾਂ।
ਆ ਵੀ ਸਾਲ ਦੇ ਆ ਉਰਲੇ, ਹਾਂ। ਉਹ ਵੀ ਸਾਲ ਦੇ ਆ।
ਉਹ ਫਿਰ ਦੱਬ ਲਏ ਨਾ, ਉਹ ਬੂਟਿਆਂ ਨੇ ਦੋਵੇਂ ਨੇ।
ਉਹ ਬੂਟਿਆਂ ਨੇ ਵੀ ਦੱਬ ਲਏ।
ਹਾਂ, ਬੂਟਿਆਂ ਨੇ ਦੱਬ ਲਏ ਉਹ। ਉਹ ਦੇਖ, ਉਹ ਗਏ ਉੱਪਰ ਪਏ ਨਾ ਬੂਟੇ।
ਜਿੱਕਣ ਆਹ ਇੱਧਰ ਗੰਨਾ ਥੋੜ੍ਹਾ ਜਿਹਾ, ਹਾਂ। ਇੱਕਣਾ ਹੀ ਆ।
ਚਲੋ ਵਧੀਆ ਹੈ।
ਬਸ ਜਿਹੇ ਜਿਹੇ ਹੋਈ ਜਾਂਦੇ ਠੀਕ ਆ।
ਹਰੇਕ ਸਾਲ ਹੋਈ ਜਾਣ 100-150 ਬੂਟਾ ਬਸ।
ਬਸ।
ਖਰਚਾ ਪਰਚਾ ਤੋਰੀ ਫੁਲਕਾ ਚੱਲੀ ਜਾਂਦਾ। ਹੈਂ?
ਹਲੇ ਆਪਣੇ ਵੱਲੇ ਬਹੁਤ ਲਵਾਈ ਹੈ ਇਹਦੀ।
ਬਸ ਟਰਾਲਾ ਤੇਰਾ ਉਦਣੇ ਆਉਣਾ ਜਿੱਦਣ ਉਹ ਪੱਟ ਹੋਣਾ, ਨਹੀਂ ਟਰਾਲਾ।
ਬੂਟਿਆਂ ਦੇ ਬਾਅਦ।
ਹਾਂ, ਬੂਟੇ ਪੱਟ ਕੇ ਆ ਜਾਣਾ ਫਿਰ।
ਕੋਈ ਨਹੀਂ, ਜ਼ਿਆਦਾ ਆਊ।
ਹਾਂ।
ਬਾਕੀ ਸਭ ਐਨ ਤਿਆਰ ਆ, ਬਾਪ ਪਾਉਂਦੇ ਆ। ਤੀਜੀ ਲਾਈਨ ਚ ਲੱਗ ਗਏ।
ਚੌਥੀ ਚ।
ਚੌਥੀ ਚ।
ਇਹਦੇ ਚ ਪਾਏ ਗਏ ਸਮਝ।
ਹਾਂਜੀ ਬਾਈ, ਇਹਦੇ ਚ ਤਾਂ ਪੈ ਗਿਆ ਇਹਦਾ। ਇਹਦੇ ਚ ਹੈਗਾ 150 ਵੀ ਆਹ ਬੂਟਾ।
ਪਤਾ ਨਹੀਂ, 150, 160।
ਇੰਨਾ ਕਿ 150, 160 ਹੈ ਇਹਦੇ ਚ। ਇਹਦੇ ਚ ਪੈ ਗਿਆ। ਮੈਂ ਰਹਿ ਗਏ ਆਹ, ਉਹ ਪਰਲੇ।
ਹੈਂ?
ਮੈਂ ਆਹ ਰਹਿ ਗਏ, ਉਹ ਪਰਲੇ ਰਹਿ ਗਏ।
ਹਾਂ।
ਬਾ ਪਾ ਕੇ ਫਿਰ ਚੱਲੀਏ। ਪਰ ਇੰਨਾ ਕੁ ਅੱਜ ਥੋੜ੍ਹੀ ਜਿਹੀ ਹਵਾ ਜੀ ਚੱਲਦੀ ਆ।
ਨਹੀਂ, ਠੀਕ ਹੈ, ਵਧੀਆ।
ਹਵਾ ਕਰਕੇ ਸਾਹ ਜਿਹਾ ਏ। ਨਹੀਂ ਔਖਾ ਹੋ ਜਾਂਦਾ ਏ। ਇੱਕ ਉਰੇ ਧੁੱਪਾ ਘੱਟ ਆਉਂਦੀ ਆ ਬੂਟੇ 'ਚ। ਹੁਣ ਜਮਾ ਧੁੱਪਾਂ ਨਹੀਂ, ਆਪਾਂ ਐਨ ਛਾਵਾਂ 'ਚ ਬੈਠੇ ਆ।
ਭਾਦੋਂ ਆਉਣੀ ਆ।
ਉਹ ਭਾਦੋਂ ਚ ਆ ਕੇ ਤਾਂ ਭੜਦਾਈ ਜੀ ਹੋ ਜਾਂਦੀ ਆ, ਹਿਊਮਸ ਜੀ।
ਅਜੇ ਤਾਂ ਹਾੜੇ ਆ।
ਉਹ ਭੜਦਾਈ ਜੀ ਹੋ ਜਾਂਦੀ ਆ, ਉਹ ਤਾਂ ਕੰਮ ਖਰਾਬ ਕਰਦੀ ਆ। ਉਹਦੇ 'ਚ ਫਿਰ ਸਾਹ ਜਿਹਾ ਔਖਾ ਹੋਈ ਜਾਂਦਾ, ਉਹੀ ਘਬਰਾਹਟ ਜੀ, ਗਰਮੀ ਲੱਗੀ ਜਾਂਦੀ ਬੰਦੇ ਨੂੰ। ਹੋਰ ਤਾਂ ਕੁਛ ਨਹੀਂ ਉਹਦੇ 'ਚ। ਗਿੱਲਾ ਤਾਂ ਖੇਤ, ਪਰ ਰੇਹੜੀ ਲਿਆਏ, ਦੇਖ ਲਓ। ਹੈਂ?
ਹਾਂ, ਹਾਂ, ਰੇਹੜੀ ਤਾਂ ਆ ਗਈ।
ਰੇਹੜੀ ਆ ਗਈ ਧੱਕਾ ਲਾ ਕੇ।
ਦੇਖ ਲੈ, ਉਹਨੂੰ ਬੀਜਣੇ ਨੂੰ ਬੱਤੇ ਲੋਟ ਹੀ ਨਹੀਂ ਆਉਂਦਾ ਕੰਮ।
ਹੁਣ ਕਿੱਥੇ ਬੀਜ ਹੋਣਾ, ਹੁਣ ਤਾਂ ਲੰਘ ਗਿਆ ਟਾਈਮ। ਬੀਜ ਤਾਂ ਹੋਏ ਨਾ।
ਪਰਸੋਂ ਨੂੰ ਬੀਜ ਹੋਣਾ ਜੇ।
ਜੇ ਸੁੱਕ ਜਾਵੇ ਫਿਰ, ਮੀਂਹ ਨਾ ਪਵੇ ਬਹੁਤਾ, ਬੀਜੇ ਤੇ ਹੋ ਜਾਵੇ ਥੋੜ੍ਹਾ ਜਿਹਾ ਫਿਰ। ਚਲੋ ਕਿਤੇ ਨਹੀਂ।
ਵਧੀਆ। ਚੱਲੀ ਜਾਣਾ ਥੋੜੀ ਫੁਲਕਾ।
ਹੋਰ।
ਲਓ ਜੀ, ਹੁਣ ਚੱਲੇ ਮੋਰਿੰਡੇ ਨੂੰ। ਬਿੰਦਰ ਨੂੰ ਨਹੀਂ ਲਿਆਇਆ ਲਾਰਾ ਲਾ ਕੇ।
ਮਿਸਤਰੀ ਤੇਰਾ ਉਧਰ ਲੱਗਿਆ ਵਾ।
ਇੱਕ ਲੱਗਿਆ ਹੋਇਆ ਉਧਰ।
ਹੈਂ?
ਇੱਕ ਲੱਗਿਆ ਹੋਇਆ।
ਚੱਲ ਫਿਰ ਤੋਰ। ਮਿਸਤਰੀ ਤਾਂ ਲੱਗਿਆ ਵਾ ਤੇਰਾ ਮਿੱਟੀ ਢੋਣ ਉਹਦੇ ਚ। ਸਾਰਾ ਰਸਤਾ ਬੰਦ ਕਰਿਆ ਪਿਆ ਇਹਨੇ, ਦੇਖ ਲੈ। ਤਾਂ ਹੀ ਛੁੱਟੀ ਕਰ ਗਿਆ। ਚੱਕ ਦੇ ਅੱਜ। ਉਹ ਰਸਤੇ ਚੋਂ ਚੱਕ ਲੈ, ਇੱਧਰ ਰਹਿ ਵੀ ਗਈ ਤਾਂ ਵੀ ਗਿਆ।
ਹੈਂ?
ਉਹ ਰਸਤੇ ਚੋਂ ਚੱਕ ਲੈ।
ਮੈਂ ਕਿਹਾ ਬਾਈ ਯਾਰ, ਟਰਾਲਾ ਟਰੂਲਾ ਨਾ ਕੱਢਣਾ ਹੋਵੇ।
ਟਰਾਲਾ ਨਹੀਂ ਕੱਢਣਾ, ਪਰ ਗੋਹਾ ਹੀ ਤਾਰਨਾ ਹੁੰਦਾ, ਇੱਥੇ ਚੱਕ ਕੇ ਸੁੱਟ ਕੇ ਆਇਆ ਸੀ।
ਮੈਂ ਕੱਢ ਦੇਣਾ। ਜੇ ਮਾੜੀ ਮੋਟੀ ਇੱਧਰ ਖੁੰਝੀ ਜੇ ਮਾਰਿਆ ਕੋਈ ਨਾ।
ਕੋਈ ਨਹੀਂ, ਕੋਈ ਉਹ ਕੋਈ ਨਹੀਂ, ਇੱਧਰ ਚੱਕ ਲੈ, ਪਰ ਰੇਹੜੀ ਲੰਘ ਦੇ ਨੂੰ।
ਗੇਟ ਲੱਗਦਾ ਕਰ ਦੇਣਾ ਅੱਜ ਮੈਂ। ਬਸ ਠੀਕ ਆ।
ਆ ਕਿੱਧਰ ਲਿਆਇਆ? ਜੰਟੇ ਵਾਲੀ।
ਬਾਈ ਨੂੰ ਮੈਂ ਕਿਹਾ ਆ ਜਾਓ ਫਿਰ ਹੁਣ, ਉਹ ਕਹਿੰਦਾ ਬਿਮਾਰ ਪਿਆ ਯਾਰ, ਮੈਂ ਤਾਂ ਇਹਨਾਂ ਨੂੰ ਕਿਹਾ ਤਾ ਮੈਂ ਤੁਸੀਂ ਗੇਰ ਲਓ, ਮੈਂ ਕੰਮ ਨੂੰ ਜਾਣਾ। ਫਿਰ ਉਹ ਕਹਿੰਦਾ ਯਾਰ ਮੈਂ ਬਿਮਾਰ ਪਿਆ, ਮੈਂ ਕਿਹਾ ਚੱਲ ਦੇ ਰੇਹੜੀ ਦੇ, ਉਹਨੂੰ ਭੇਜ ਦੇ। ਮੈਂ ਕਿਹਾ ਭਰ ਮੈਂ ਆਪੇ ਲੈਣੀ ਆ।
ਉਹ ਡਰਾਈਵਰ ਆ ਦੋਹੇ?
ਹੈਂ? ਉਹ ਡਰਾਈਵਰ ਛੋਟਾ ਹੈ।
ਉਰਲਾ ਕੇ ਪਰਲਾ?
ਹੈਂ? ਉਰਲਾ।
ਠੀਕ ਹੈ, ਮੈਂ ਬੜੇ ਹੈਵੀ ਡਰਾਈਵਰ ਆ ਫਿਰ ਤਾਂ। ਚੱਲ ਬਾਈ।
ਗੇੜਾ ਨਹੀਂ ਪੈਣ ਦਿੰਦੇ।
ਮੈਂ ਦੇਖਿਆ ਚਲਾਉਂਦਾ। ਚੱਲ।
ਬਾਈ ਠੀਕ ਆ?
ਵਧੀਆ, ਵਧੀਆ ਤੋਰ। ਲਓ ਜੀ, ਚਾਦਰਾਂ ਦਾ ਗਿਆ ਨਿਬੜ, ਲੱਗੇ ਲੱਦਣ। ਕਿੰਨੀਆਂ? 54 ਪੀਸ ਆ ਇਹ? ਦੂਏ ਹੈਗੇ 16। ਬਣਾਤੀ ਟੈਂਪੂ ਦੀ ਜਾਨ ਨੂੰ। ਦੇਖ ਲੈ। ਉਹ ਗਿਣ ਲਈ ਇੱਕ ਵਾਰੀ ਪੀਸ ਕਿੰਨੇ ਆ ਆਪਣੇ। ਮੋਰਿੰਡਾ। ਪੂਰੇ ਰੇਟ ਜਾਇਜ਼ ਆ ਉਹਦੇ ਨਾਲੋਂ ਮੈਂ ਦੇਖਿਆ। ਆਪਣੇ ਵੀ ਨਹੀਂ ਰੇਟ ਬਹੁਤ ਬੋਲਦੇ ਯਾਰ, ਇੰਨਾ ਹੁੰਦਾ ਨਹੀਂ ਜਿੰਨਾ ਮੰਗੀ ਜਾਂਦੇ ਆ। ਕਦੋਂ ਮਗਰ? 50 ਦਾ ਥੋੜ੍ਹਾ, 135 ਰੁਪਏ ਦਾ ਫਰਕ ਆ। ਤੂੰ 50 ਪਰੇ ਫਰੀ ਜਾਂਦਾ। ਗਿਣ ਲਾ ਜਾ ਕੇ, ਚੱਲ ਗਿਣ ਕਿੰਨੀਆਂ। ਹੁਣੇ ਗਿਣਤੀ ਮਾਰ ਲਾ। ਭੋਲੂ ਵਾਂਗੂ ਦੋ ਤਿੰਨ ਵਾਰੀ ਗਿਣ ਲਈ, ਫੇਰ ਨਾ ਕਹੀਂ। ਤਿੰਨ ਜਣੇ ਲੱਗੇ ਵੇ ਗਿਣਨ, ਦੇਖਦੇ ਕਿਹਦੀ ਗਿਣਤੀ ਸਹੀ ਆ। ਹੋ ਗਈਆਂ ਪੂਰੀਆਂ?
ਕਿੱਥੇ ਕੁ ਨੂੰ ਘਰ?
10 ਫੁੱਟੀਆਂ। ਹੈਂ? ਆਹੋ, 10 ਰਹਿੰਦੀਆਂ ਹਲੇ ਮੈਂ ਕਿਹਾ। ਲਓ ਜੀ, ਅੱਜ ਵੀਰ ਗਿਣੀ ਆਏ ਵੇ ਗੰਨਾ ਦੇਖਣ। ਹੋਰ ਵੀਰ?
ਬਸ ਠੀਕ ਆ, ਵਧੀਆ। ਸਤਿ ਸ੍ਰੀ ਅਕਾਲ ਮਹਾਰਾਜ।
ਠੀਕ ਆ। ਗੰਨਾ ਵੀਰ ਦਾ ਥੋੜ੍ਹਾ ਜਿਹਾ ਡਾਊਨ ਰਹਿ ਗਿਆ, ਕਹਿੰਦਾ ਵਾਹੁਣ ਨੂੰ ਫਿਰਦਾ, ਮੈਂ ਕਿਹਾ ਵਾਹੁਣਾ ਨਹੀਂ ਹੈਗਾ। ਨਾ ਵਾਹ ਕੇ ਵੀਰ ਕੋਈ ਫਾਇਦਾ ਨਹੀਂ ਹੈਗਾ। 60,000 ਦਾ ਹੋ ਗਿਆ, ਇੰਨੇ ਕੁ ਤੇ ਤੇਰੇ ਧਾਨ ਹੋਣੇ ਆ, ਕਣਕ ਤੇਰੀ ਬੀਜਾ ਦਾਂਗੇ।
ਕਣਕ ਧਾਨ ਘੱਟ ਹੋਣੇ ਆ, ਫਿਰ ਖਰਚਾ ਵੀ ਹੋਣਾ ਉਹਦੇ।
ਖਰਚਾ ਹੁਣ ਵੀ ਜ਼ਿਆਦਾ ਖਰਚਾ ਹੋਣਾ।
ਹਾਂ।
ਹੁਣ ਇਹਦੇ ਵਿੱਚ ਤਾਂ ਜਿਹੜਾ ਆਇਆ ਵਾ, ਆਇਆ ਵਾ ਏ।
ਹਾਂ।
ਇਹਦੇ ਫਿਰ ਆਏ ਵੀ ਇੱਕ ਅੱਧਾ ਥੈਲਾ ਯੂਰੀਆ ਦਾ ਹੋਰ ਪੈ ਜੂ ਬਾਅਦ ਵਿੱਚ ਮੇੜੇ ਬਣਾ ਕੇ ਉੱਪਰ ਕਰਨ ਵਾਸਤੇ। ਕੋਈ ਨਹੀਂ, ਹੁਣ ਮੇਰੇ ਖੱਤੀ ਕਿਤੇ ਥੋੜਾ ਕੱਖ ਆ ਉਹਦੇ ਚ, ਜਿਹੜੀ ਮੂਹਰੇ ਆ। ਹੁਣ ਮੈਂ ਇਹੀ ਸੋਚਿਆ ਵਾ ਵੀ ਜਦੋਂ ਨਹੀਂ ਉਹ ਲੋਟ ਆਈ, ਹੁਣ ਕਰੀਏ ਕਿਆ?
ਜਿੰਨਾ ਮੇਰੇ ਕੱਖ ਕਿਸੇ ਦੇ ਨਹੀਂ ਹੈਗਾ।
ਮੇਰੇ 85 ਨੇ ਬੱਸ ਕਰਾਤੀ।
ਭੈਣੀ ਜਾ ਕੇ ਦੇਖ ਲਈ।
ਜੇ ਮੇਰੇ 85 ਨਾ ਹੁੰਦਾ ਉਹ, ਫਿਰ ਮੇਰੇ ਲੋਟ ਤਾ।
ਹਾਂ, ਫਿਰ ਤੇ ਠੀਕ ਤਾ।
ਉਹ ਮੇਰੇ ਸਾਲਾ 85 ਨੇ ਢਾਹ ਲਿਆ, ਸਾਰਾ ਹੀ ਕੰਮ ਖਰਾਬ ਕਰਤਾ।
ਮੇਰਾ ਉੱਪਰ ਤੇ ਖਿੱਚਿਆ ਵਾ ਥੱਲੇ ਨੂੰ, ਉੱਥੇ ਗੰਨਾ ਘੱਟ ਹੈ, ਥੱਲੇ ਜਿੱਥੇ ਖਿੱਚ ਕੇ ਸੱਟਿਆ ਉੱਥੇ ਗੰਨਾ ਬਥੇਰਾ ਹੈ।
ਆ ਚੂਹਾ ਬਹੁਤ ਹੈ ਯਾਰ।
ਮੇਰੇ ਵੀ ਐਡੇ ਐਡੇ ਚੂਹੇ ਐਡੇ ਐਡੇ।
ਸਾਰੇ ਪਾਸੇ ਇੱਕਣੇ ਹੀ ਆ।
ਹਾਂ।
ਐਡੇ ਐਡੇ ਚੂਹੇ। ਦਵਾਈ ਪਾਈ, ਭੈਣ ਚੋ ਕਾਂਟੋਂ ਖਾ ਗਈਆਂ। ਕਾਂਟੋ ਮਰੀ ਪਈ ਇੱਕ।
ਸੜਕ ਦੇ ਨਾਲ ਨਾਲ ਕੱਲ੍ਹ ਭੋਲੂ ਗੇਰਨ ਲੱਗਿਆ ਵਾ। ਠੀਕ ਆ, ਸਾਡੇ ਵਿੱਚ ਤਾਂ ਹੈ ਨਹੀਂ ਕਿਉਂਕਿ ਪਾਣੀ ਆ, ਸੜਕ ਦੇ ਨਾਲ ਨਾਲ ਗੰਨਾ ਹੀ ਗੇਰਿਆ ਪਿਆ ਸਾਲੇ ਨੇ।
ਮੇਰੇ ਬਹੁਤ ਬੜੇ ਬੜੇ ਚੂਹੇ ਬਾਈ ਭੈਣੀ।
ਇੱਕ ਅੱਗੇ ਤੇ ਲਾਲਚ ਨਾ ਕਰੇ ਯਾਰ ਸਰੋਂ ਬੀਜਣੇ ਦਾ।
ਨਾ, ਨਾ ਕਰੇ ਨਾ, ਮੈਂ
ਇਹਦੇ ਨਾਲੋਂ ਹੋਰ ਕਰੇ, ਸਰੋਂ ਹੀ ਬੀਜ ਲਾ, ਬਾਅਦ ਚ ਗੰਨਾ ਬੀਜ ਲਾ।
ਉਹ ਸਭ ਤੇ ਵਧੀਆ ਏ।
ਉੱਥੇ ਉਧਰ ਸਾਰੇ ਮੈਂ ਦੇਖੇ ਨੀ ਮਨਦੀਪ ਭਾਈ ਇੱਕਣੀ ਬੀਜਦੇ ਆ, ਉਹ ਕਣਕ ਵੱਢ ਕੇ ਬੀਜਦੇ ਆ ਉਹ।
ਟੌਪ ਦੀ ਸਰੋਂ ਹੋ ਜਾਣੀ।
ਉਹ ਸਾਰਿਆਂ ਨਾਲੋਂ ਵਧੀਆ ਜੇ। ਹਾਂ।
ਅੱਛਾ।
ਹੋਰ?
ਕਣਕ ਵੱਢ ਕੇ ਬੀਜਣਾ ਉਧਰ ਉਹਨਾਂ ਨੇ।
ਯਾਰ ਸਰੋਂ ਵੀ ਵੱਢ ਕੇ ਬੀਜਦੇ।
ਹਾਂ, ਸਰੋਂ ਵੱਢ ਕੇ ਬੀਜ ਲਾ।
ਵੱਢ ਕੇ ਸਭ ਤੇ ਲੋਟ ਹੈ।
ਨਾਲੇ ਸਰੋਂ ਖੇਤੀ ਵੱਢ ਹੋ ਜਾਂਦੀ ਹੈ ਕਣਕ ਨਾਲੋਂ।
ਹਾਂ।
ਸਰੋਂ ਵੱਢ ਕੇ ਸਭ ਤੇ ਵਧੀਆ ਏ।
ਸਰੋਂ
ਜਿਹੀ ਜਵੀ ਵੱਢ ਲਈ, ਜਿਹੀ ਸਰੋਂ ਵੱਢ ਲਈ, ਇੱਕ ਬਰਾਬਰ ਹੈ।
ਗਿਣਵੇਂ ਦਿਨ ਜੰਮਿਆ ਹੁੰਦਾ ਗੰਨਾ।
ਸਰੋਂ ਖੇਤੀ ਬੀਜਦੇ ਬਸ, ਹੋਰ ਕਿਆ।
ਬਸ ਬਸ।
ਜੰਮਿਆ ਸਾਲਾ ਵਧੀਆ ਤਾ।
ਬਹੁਤ ਠੀਕ ਤਾਂ ਗੰਨਾ।
ਹਾਂ, ਜਦ ਦੇਖ ਕੇ ਗਏ।
ਤਕੜੀ ਦੀ।
ਸਰੋਂ ਤਾਂ ਬਥੇਰੀ ਤਕੜੀ ਤੀ।
ਸਰੋਂ ਬਹੁਤ ਤਕੜੀ।
ਨਾ ਕੱਖ ਤਾਂ ਨਾ ਕੁਛ ਤਾ ਸਾਲਾ, ਬਾਅਦ ਵਿੱਚ ਇੱਕੋ ਲਖਤ ਢਾਹ ਲਿਆ ਇਹ ਸਾਲਾ। ਬਾਈ ਮੈਂ ਦੇਖਿਆ ਕੱਖ ਦਾ, ਇਹ ਜੀ ਕੁੱਤੀ ਚੀਜ਼ ਆ ਸਾਲਾ, ਜਾਨ ਚ ਹੀ ਨਹੀਂ ਆਉਂਦਾ। ਮੈਂ ਦੇਖ ਲਾ ਤੂੰ ਦੋ ਤਿੰਨ ਸਪਰੇਆਂ ਕਰ ਲਈਆਂ।
ਉਹ ਮੈਂ ਕਰ ਲਈਆਂ ਯਾਰ।
ਉਹ ਜਿਹੜਾ ਚੌੜੇ ਜਿਹੇ ਪੱਤ ਬੂਝੇ ਵਾਲਾ ਏ, ਉਹ ਸਾਲਾ ਪਤਾ ਨਹੀਂ ਕਿੱਥੇ ਦਾ, ਜਿਹੜਾ ਵੀਰ ਤੈਂ ਬਾੜ ਲੱਤੀ ਦੀ ਪਿਛਲੇ ਸਾਲ।
ਅੱਛਾ।
ਦੋ ਵਾਰ ਮੈਂ ਝੱਟ ਪੱਟ ਮਾਰ ਲਈ ਲਾਈਨਾਂ 'ਚ।
ਫੇਰ?
ਫਿਰ ਸਨਕੋਰ 240 ਕਰ ਲਈ।
ਉਹੀ ਆ, ਉਹ ਸਾਲਾ ਕੱਖ ਮਾੜਾ ਬਹੁਤ।
ਫਿਰ ਚੱਲ ਪੈਂਦਾ।
ਨਾ ਨਾ ਬਾਈ, ਨਾ ਬਾਹੁਣੇ ਨਾਲੋਂ ਤਾਂ ਆਹੀ ਆ ਵੀ ਚੱਲ।
ਸੈਂਪਰਾ ਮਾਰਨੀ ਦੀ ਤੇ ਲੈ ਕੇ ਜਿਹੜੀ ਤੂੰ ਕਹਿੰਦਾ ਬਚੀ ਅੱਧੇ ਕਿੱਲੇ।
ਹਾਂ, ਤੂੰ ਲੈ ਕੇ ਨਹੀਂ ਗਿਆ।
ਮੀਂਹ ਪੈ ਗਿਆ, ਪਾਣੀ ਖੜਾ ਆ ਜੀ, ਹੁਣ ਸੁੱਕਣਾ ਹੀ ਨਹੀਂ ਹੈਗਾ ਉਹਨੇ।
ਦੂਈ ਨੇ ਵੀ ਹੁਣ ਹਾਲੇ ਕੱਖ ਨਾ ਉਹਨੂੰ ਕੁਛ ਨਹੀਂ ਕਰਨਾ ਹਨਾ, ਜਿਹੜੀ ਦੂਈ ਦਵਾਈ ਵੀ ਕਰਦੇ ਆਪਾਂ ਹਨਾ।
ਕਿਸੇ ਨੇ ਨਹੀਂ ਕਰਨਾ ਹੁਣ ਕੱਖ ਪਰ।
ਮੇਰੀ ਸਲਾਹ ਹੈ ਵੀ ਲਾਈਨਾਂ ਲਾਈਨਾਂ ਮਾਰੂੰਗਾ।
ਕਿਹੜੀ?
ਸੈਂਪਰ।
ਸੈਂਪਰ ਦਾ ਜਿੱਕਣਾ ਮਰਜ਼ੀ ਮਾਰ ਲਈ, ਕੋਈ ਚੱਕਰ ਨਹੀਂ ਉਹਦਾ ਤਾਂ।
ਨਹੀਂ, ਜਾਂ ਫਿਰ ਵੀ ਵਿੱਚ ਕੱਖ ਵਰਤਾ ਸਾਰੇ ਪੇ ਵੱਜ ਜੂਗੀ।
ਹਾਂ।
ਗੰਨਾ ਬੜਾ ਹੋ ਗਿਆ ਨਾ, ਐਡਾ ਹੋ ਗਿਆ।
ਸੈਂਪਰ ਤਾਂ ਡੀਲੇ ਨੂੰ ਆ।
ਉਹ ਡੀਲਾ ਹੀ ਹੈ।
ਹਾਂ। ਪ੍ਰਧਾਨ ਦੇ ਗਾਣੇ ਉਹ ਤਾਂ ਪੱਗ ਬੰਨ੍ਹੀ ਖੜਾ ਹੋਣਾ।
ਉਹ ਪੰਮੇ, ਉਹ ਡੀਲਾ।
ਦੂਆ ਏ, ਮੋਟੀ ਗੱਠ ਵਾਲਾ।
ਨਹੀਂ, ਹਾਂ। ਇੱਕ ਤਾਂ ਸਾਲਾ ਬੀਜ ਜੀ ਵਾਲਾ ਹੁੰਦਾ ਏ।
ਹਾਂ, ਜਿਹੜਾ ਧਾਨਾਂ ਚ ਹੁੰਦਾ ਮੋਟੀ ਜੀ ਗੱਠ ਵਾਲਾ।
ਉਹ ਇੱਧਰ ਹੈ।
ਅੱਛਾ।
ਇੱਧਰ ਮੇਰੇ ਦੂਆ ਏ, ਉਹ ਡੀਲੀ ਜੀ ਹੁੰਦੀ ਜਿਹੜੀ।
ਬਰੀਕ। ਡੀਲੀ ਜੀ ਜਿਹੜੀ।
ਉਹ ਬਿਨਾਂ ਐਡੇ ਉਹਦੇ ਗੱਠ ਤੇ ਹੈ ਉਹ। ਉੱਪਰ ਤੇ ਬੀਜ ਗਿਰ ਜਾਣਾ, ਜੰਮੀ ਹੁੰਦੀ, ਇੰਨੀ ਜੰਮੀ ਵੀ ਗੱਲ ਛੱਡ ਦੇ ਮੇਰੇ ਚਰੀ।
ਦੇਖ, ਅਸੀਂ ਤਾਂ ਬਾਈ ਤੈਨੂੰ ਇਹੀ ਕਹਿੰਦੇ ਵੀ ਰੱਖ ਲੈ ਇਹਨੂੰ, ਉਹ ਵਾਲੇ ਅਸੀਂ ਤਾਂ ਇਹੀ ਕਹਿੰਦੇ ਵੀ ਰੱਖ ਲੈ।
ਮੈਂ ਤੈਨੂੰ ਪਹਿਲਾਂ ਹੀ ਕਹਿਤਾ, ਮੈਂ ਕਿਹਾ ਰੱਖ ਲੈ ਤੇਰਾ।
ਧਾਨਾਂ ਜਿੰਨਾ ਹੋ ਜਾਣਾ, ਧਾਨਾਂ ਨਾਲੋਂ ਵੱਧੇ ਹੋ ਜਾਣਾ, ਇਹਨੇ ਮੋਟਾ ਹੋ ਜਾਣਾ। ਜਿੱਕਣਾ ਇਹ ਪਿਛਲੀ ਵਾਰੀ ਤੇਰੇ ਵਜਨ ਦਿੱਤਾ ਨਾ ਐਤਕੀ ਇੱਥੇ ਮੋਟੇ ਨੇ, ਮੋਟਾ 18 ਵਜਨ ਬਹੁਤ ਦਿੰਦਾ ਪਿਆ, ਛਿੱਦਾ ਹੋ ਜਾਵੇ ਪੈਰਾਂ ਤੇ ਇਹ, ਪਰ ਇਹ ਸਾਲਾ ਮੋਟਾ ਹੋ ਜਾਂਦਾ।
ਮੋਟਾ ਹੋ ਜਾਂਦਾ। ਇੱਕ ਥੋੜਾ ਗਾਹਾਂ ਵਿਹੜੇ ਬਣਾ ਕੇ।
ਹਾਂ, ਰੇਹ ਪਾ ਦਾਂਗੇ, ਉਹ ਤਾਂ ਕੋਈ ਨਹੀਂ, ਇੱਕ ਅੱਧਾ ਥੈਲਾ ਵੱਧ ਪਾ ਦੀਂ।
ਹਾਂ, ਦੋ ਥੈਲੇ ਹੋਰ ਪੈ ਜੂਗੇ।
ਹਾਂ, ਹੁਣ ਜਿਹੜਾ ਖਰਚਾ ਹੋਣਾ ਹੋਇਆ ਵਾ ਹੁਣ ਤਾਂ।
ਕੱਖ ਦਾ ਹੁਣ ਮਗਰ ਜੇ ਪਾਣੀ ਜਿਹਾ ਚੱਲ ਗਿਆ, ਫਿਰ ਦੱਬੇ ਲੈਣਾ ਸੀ, ਮਾਰ ਦੇਣਾ ਕੱਖ।
ਕੱਖ ਦੀ ਉਮਰ ਹੁੰਦੀ ਆ, ਹੁਣ ਇਹ ਨਿਸਰਨ ਲੱਗ ਗਿਆ, ਇਹਨੇ ਇੱਥੇ ਹੀ ਖਤਮ ਹੋ ਜਾਣਾ ਹੁਣ।
ਬਸ।
ਜਦ ਨਾ ਇਹ ਨਿਸਰਨ ਲੱਗ ਜਾਂਦਾ ਕੱਖ, ਫਿਰ ਇਹਦੀ ਉਮਰ ਲੰਘ ਜਾਂਦੀ ਆ। ਨਹੀਂ ਤਾਂ ਫਿਰ ਸਾਰਾ ਸਾਲ ਹੀ ਹੋਈ ਜਾਵੇ ਗੰਨੇ 'ਚ, ਬਾਕੀ ਗਾਹਾਂ ਗੰਨਾ ਆਪ ਦੱਬ ਲੈਂਦਾ ਇਹਨੂੰ, ਜਾਂ ਮਾੜਾ ਜਿਹਾ ਛੌਰਾ ਕਰ ਲਿਆ।
ਹਾਂ।
ਧਾਨਾ ਜਿੰਨਾ ਦਾ ਤੇਰਾ ਹੋ ਹੀ ਜਾਣਾ ਇਹਨੇ।
ਨਾ, ਉੱਥੇ ਦੇਖ ਲਓ, ਬਹੁਤ ਵਧੀਆ ਗੰਨਾ ਐ ਤਾਂ ਹੈ ਨਹੀਂ ਹੈ।
ਨਹੀਂ, ਆਏਂ ਨਹੀਂ ਮਾੜਾ ਹੈਗਾ। ਥੋੜਾ ਜਿਹਾ ਕੱਖ ਨੇ ਡਾਊਨ ਕਰਤਾ ਕੁਛ, ਥੋੜਾ ਜਿਹਾ ਜੰਮਣ ਚ ਛਿੱਦਾ ਏ। ਪਰ ਇੱਕ ਆਏਂ ਆ ਵੀ ਨਾ ਮੋਟਾ ਹੋ ਜਾਣਾ।
ਮੋਟਾ ਹੋ ਜਾਊਗਾ, ਹਾਂ, ਇਹ ਤਾਂ।
18 ਦੀ ਇਹ ਸਿਫਤ ਹੈਗੀ ਆ, ਇਹ ਸਾਲਾ ਵਜਨ ਚ ਬਹੁਤ ਤੋੜ ਲੈ ਜਾਂਦਾ ਕਾਲੇ, ਜੇ ਛਿੱਦਾ ਵੀ ਰਹਿ ਜਵੇ। ਬਾਕੀ ਚਲੋ ਜਿਹੜਾ ਦਾਣਾ ਪਾਣੀ ਆ, ਪਰਲਾ ਵਧੀਆ ਖੜਾ ਤੇਰਾ 95 ਠੀਕ ਆ। ਕੋਈ ਨਹੀਂ, ਮੇਰੇ ਵੀ ਹੈਗਾ 2 ਵਿੱਘੇ ਜਿਹੜਾ ਡਾਊਨ ਆ।
ਮੇਰੇ ਵੀ 2 ਵਿੱਘੇ ਡਾਊਨ ਆ।
ਚਲਿਏ ਫਿਰ, ਚਲੋ ਠੀਕ ਆ ਜੀ।